ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਕਈ ਵਾਰ ਆਪਾਂ ਨੂੰ ਕੀ ਹੁੰਦਾ ਹੈ ਕਿ ਆਪਣੇ ਘਰ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਕਿਸੇ ਕੋਈ ਚੀਜ਼ ਏ ਜਾਂ ਕੋਈ ਆਪਾਂ ਨੂੰ ਲੱਗਦਾ ਹੈ ਕਿ ਆਪਾਂ ਹੌਲੀ ਭਾਰੀ ਜਗ੍ਹਾ ਤੇ ਚਲੇ ਜਾਂਦੇ ਹਾਂ, ਜਾਂ ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਕਿਸੇ ਚੀਜ਼ ਦਾ ਸਾਇਆ ਹੈ, ਕੋਈ ਨਾ ਕੋਈ ਪ੍ਰੋਬਲਮ ਹੈ, ਜਿਸ ਵਜ੍ਹਾ ਦੇ ਕਰਕੇ ਆਪਣੇ ਘਰ ਦੇ ਵਿੱਚ ਦੁੱਖ ਤਕਲੀਫ ਰਹਿੰਦੀ ਹੈ ਤੇ ਆਪਣੇ ਘਰ ਦਾ ਕੋਈ ਵੀ ਕਾਰਜ ਸਿੱਧ ਨਹੀਂ ਹੁੰਦਾ ਗਾ। ਪਰ ਜਦੋਂ ਵੀ ਇਹ ਪ੍ਰੋਬਲਮ ਆਪਣੇ ਘਰ ਦੇ ਵਿੱਚ ਆਉਂਦੀ ਹੈ ਜਾਂ ਆਪਣੇ ਕਿਸੇ ਭੈਣ ਭਰਾ ਦੇ ਨਾਲ, ਆਪਣੇ ਫੈਮਿਲੀ ਮੈਂਬਰ ਦੇ ਨਾਲ, ਤੇ ਆਪਾਂ ਗਲਤ ਰਸਤਿਆਂ ਤੇ ਚੱਲ ਪੈਂਦੇ ਹਾਂ। ਗਲਤ ਰਸਤਿਆਂ ਤੇ ਚੱਲ ਕੇ ਆਪਾਂ ਕਿਸੇ ਸਿਆਣੇ ਤੋਂ ਪੁੱਛਦੇ ਹਾਂ ਜਾਂ ਕਿਸੇ ਪੰਡਤ ਤੋਂ ਪੁੱਛਦੇ ਹਾਂ ਤੇ ਜੋ ਕੁਛ ਵੀ ਉਹ ਆਪਾਂ ਨੂੰ ਕਰਨ ਦੇ ਲਈ ਕਹਿੰਦੇ ਨੇ ਆਪਾਂ ਸਭ ਕਰਦੇ ਹਾਂ, ਪਰ ਫਿਰ ਵੀ ਆਪਣੀ ਪ੍ਰੋਬਲਮ ਦਾ ਕੋਈ ਵੀ ਹੱਲ ਨਹੀਂ ਹੁੰਦਾ ਗਾ। ਪਰ ਆਪਾਂ ਠੀਕ ਹੋਣ ਦੀ ਬਜਾਏ ਜ਼ਿਆਦਾ ਟੈਨਸ਼ਨ, ਡਿਪਰੈਸ਼ਨ ਦੀ ਬਿਮਾਰੀ ਦਾ ਵੀ ਸ਼ਿਕਾਰ ਹੋ ਜਾਂਦੇ ਹਾਂ। ਪਰ ਖਾਲਸਾ ਜੀ, ਅਸੀਂ ਤੁਹਾਡੇ ਨਾਲ ਸਾਂਝ ਪਾਵਾਂਗੇ ਵੀ ਉਹ ਕਿਹੜਾ ਸ਼ਬਦ ਹੈ, ਕਿਹੜਾ ਪਾਠ ਹੈ ਜਿਸ ਨੂੰ ਕਰਨ ਦੇ ਨਾਲ ਆਪਣੇ ਘਰ ਦੇ ਵਿੱਚ ਇਹ ਮਾੜੀਆਂ ਰੂਹਾਂ ਦੂਰ ਹੁੰਦੀਆਂ ਨੇ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਏ, ਦੁੱਖ ਦਲਿੱਦਰ ਦੂਰ ਹੁੰਦਾ ਏ ਤੇ ਘਰ ਦੇ ਵਿੱਚ ਬਰਕਤ ਪੈਂਦੀ ਏ। ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਸਾਡੇ ਰਿਲੇਟਿਵ ਦੇ ਵਿੱਚ ਇੱਕ ਭੈਣ ਸੀ, ਜਿਹੜਾ ਪਰਿਵਾਰ ਸੀ ਉਹਨਾਂ ਦੇ ਪਰਿਵਾਰ ਦੇ ਕੋਲ ਹਸਬੈਂਡ ਵਾਈਫ ਸੀ ਤੇ ਉਹਨਾਂ ਦੇ ਕੋਲ ਦੋ ਬੱਚੇ ਸਨ, ਇੱਕ ਬੇਟਾ ਤੇ ਬੇਟੀ। ਤੇ ਜਿਹੜੀ ਉਹਨਾਂ ਦੀ ਬੇਟੀ ਸੀ ਉਹ ਬਹੁਤ ਹੀ ਜ਼ਿਆਦਾ ਬਿਮਾਰ ਰਹਿੰਦੀ ਸੀ। ਉਹ ਮਿਹਨਤ ਵੀ ਪਰਿਵਾਰ ਬਹੁਤ ਕਰਦਾ ਸੀਗਾ। ਮੈਂ ਖੁਦ ਵੀ ਉਹਨਾਂ ਦੇ ਸਾਹਮਣੇ ਕਈ ਵਾਰ ਪਰਿਵਾਰ ਦੇ ਵਿੱਚ ਗਈ, ਅਕਸਰ ਹੀ ਦੇਖਦੇ ਸੀ, ਬਹੁਤ ਜ਼ਿਆਦਾ ਮਿਹਨਤੀ ਪਰਿਵਾਰ ਸੀ, ਬਿਲਕੁਲ ਹੀ ਵਧੀਆ ਸੀ, ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਪਰ ਜੋ ਉਹਨਾਂ ਦੀ ਬੇਟੀ ਸੀਗੀ ਉਹ ਜਦੋਂ ਹੀ ਬਿਮਾਰ ਹੋਏ ਉਸ ਦੇ ਬਾਅਦ ਦੇ ਵਿੱਚ ਉਹ ਬਿਲਕੁਲ ਵੀ ਠੀਕ ਨਹੀਂ ਹੋਏ। ਉਹਨਾਂ ਨੂੰ ਕਈ ਵਾਰ ਇੰਨੀ ਪ੍ਰੋਬਲਮ ਆ ਜਾਂਦੀ ਸੀ ਕਿ ਉਹ ਆਪਣੇ ਹੱਥ ਪੈਰ ਇੰਨੇ ਮਾਰਨੇ ਸ਼ੁਰੂ ਕਰ ਦਿੰਦੇ ਸੀ, ਆਪਣੇ ਵਾਲ ਤੱਕ ਖੋਲ੍ਹ ਲੈਂਦੇ ਸੀਗੇ। ਬਹੁਤ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਆਉਂਦੀ ਸੀ। ਕਈ ਵਾਰ ਉਹ ਤੁਰੇ ਤੁਰੇ ਜਾਂਦੇ ਡਿੱਗ ਵੀ ਜਾਂਦੇ ਸੀ, ਜਾਂ ਉਹਨਾਂ ਨੇ ਪਿੱਛੇ ਨੂੰ ਡਿੱਗ ਜਾਣਾ ਜਾਂ ਅੱਗੇ ਨੂੰ ਡਿੱਗ ਜਾਣਾ।
ਤੇ ਡਿੱਗਣਾ ਵੀ ਇਸ ਤਰੀਕੇ ਦੇ ਨਾਲ ਉਸਨੇ ਕਿ ਜਿਵੇਂ ਕੋਈ ਕੰਧ ਡਿੱਗਦੀ, ਕੋਈ ਨਾ ਕੋਈ ਉਸ ਨੂੰ ਕੋਈ ਪ੍ਰੋਬਲਮ ਹੁੰਦੀ ਸੀ। ਪਰ ਜਦੋਂ ਉਹਨੇ ਥੋੜ੍ਹੇ ਟਾਈਮ ਦੇ ਬਾਅਦ ਦੇ ਵਿੱਚ ਠੀਕ ਹੋ ਜਾਣਾ ਤੇ ਉਹਨੂੰ ਘਰਦਿਆਂ ਨੇ ਪੁੱਛਣਾ ਕਿ ਤੈਨੂੰ ਕੀ ਹੋਇਆ ਸੀ, ਤੇ ਉਸਨੇ ਕਹਿਣਾ ਕਿ ਮੈਨੂੰ ਕੁਛ ਨਹੀਂ ਹੋਇਆ ਸੀ। ਇਸ ਤਰ੍ਹਾਂ ਕਰਕੇ ਖਾਲਸਾ ਜੀ ਉਹ ਪਰਿਵਾਰ ਨੇ ਬਹੁਤ ਪ੍ਰੋਬਲਮ ਫੇਸ ਕੀਤੀਆਂ, ਕਿਉਂਕਿ ਬੇਟੀ ਸੀ, ਅਜੇ ਵਿਆਹ ਵੀ ਕਰਨਾ ਸੀ, ਕਾਫੀ ਸੀ ਟੈਨਸ਼ਨ ਮਾਤਾ ਪਿਤਾ ਨੂੰ ਉਹਨਾਂ ਦੇ ਵੀ ਬੇਟੀ ਨੇ ਅਗਲੇ ਘਰ ਜਾਣਾ ਹੈ ਤਾਂ ਕਿ ਉਹ ਠੀਕ ਹੋਵੇ। ਇਸ ਚੱਕਰ ਦੇ ਵਿੱਚ ਉਸ ਪਰਿਵਾਰ ਨੇ ਕੋਈ ਬੰਦਾ ਨਹੀਂ ਸੀ ਛੱਡਿਆ। ਜਿੱਥੇ ਵੀ ਕਿਸੇ ਨੇ ਦੱਸਿਆ, ਜੇ ਕਿਸੇ ਨੇ ਦੱਸਣਾ ਕਿ ਉੱਥੇ ਸਿਆਣਾ ਏ ਜਾਂ ਕੋਈ ਪੰਡਤ ਏ, ਉਹ ਕੋਈ ਜਾਦੂ ਟੂਣਾ ਕਰਦਾ ਏ, ਉਹ ਕੋਈ ਉਪਾਅ ਕਰਦਾ ਏ, ਉਸ ਦੇ ਨਾਲ ਸਾਰੀਆਂ ਇਹ ਚੀਜ਼ਾਂ ਦੂਰ ਹੋ ਜਾਂਦੀਆਂ ਨੇ। ਉਹ ਸਭ ਵੀ ਖਾਲਸਾ ਜੀ ਉਹਨਾਂ ਨੇ ਕਰਵਾ ਕੇ ਦੇਖਿਆ, ਪਰ ਉਹਨਾਂ ਨੂੰ ਕੋਈ ਵੀ ਫਰਕ ਨਾ ਪਿਆ। ਫਿਰ ਥੱਕ ਹਾਰ ਕੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਸ਼ੁਰੂ ਕੀਤਾ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਨੇ ਪਰਿਵਾਰ ਨੇ ਦੱਸਿਆ ਕਿ ਉੱਥੇ ਇੱਕ ਬਜ਼ੁਰਗ ਬਾਪੂ ਜੀ ਸੀ ਜਿਹੜੇ ਉੱਥੇ ਸੇਵਾ ਕਰਦੇ ਸਨ, ਸੇਵਾ ਵੀ ਕਰਦੇ ਸਨ ਤੇ ਬਹੁਤ ਸੰਗਤਾਂ ਨੂੰ ਕਹਿੰਦੇ ਸਨ ਕਿ ਤੁਸੀਂ ਪਾਠ ਕਰਿਆ ਕਰੋ। ਜਿਵੇਂ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਹੋਣੀ, ਜਿਵੇਂ ਪੁਰਾਣੇ ਬਜ਼ੁਰਗ ਖਾਲਸਾ ਜੀ ਆਪਾਂ ਨੂੰ ਸਮਝਾਉਂਦੇ ਹੁੰਦੇ ਨੇ ਕਿ ਤੁਸੀਂ ਆਹ ਪਾਠ ਕਰੋ, ਆਹ ਚੀਜ਼ ਦਾ ਹੱਲ ਹੋਵੇਗਾ, ਗੁਰਬਾਣੀ ਦਾ ਜਾਪ ਕਰੋ, ਆਹ ਦੁੱਖ ਦੂਰ ਹੁੰਦਾ ਹੈ। ਇਸੇ ਤਰ੍ਹਾਂ ਉਹ ਬਜ਼ੁਰਗ ਬਾਪੂ ਜੀ ਉੱਥੇ ਸੇਵਾ ਵੀ ਕਰਦੇ ਸਨ ਤੇ ਸੰਗਤਾਂ ਨੂੰ ਸਿੱਧੇ ਰਾਹ ਤੇ ਵੀ ਪਾਉਂਦੇ ਸਨ, ਗੁਰਬਾਣੀ ਦੇ ਜਾਪ ਦੱਸ ਕੇ ਜਾਂ ਕੋਈ ਸ਼ਬਦ ਦਾ ਜਾਪ ਦੱਸ ਕੇ। ਤੇ ਉਹ ਪਰਿਵਾਰ ਕਹਿੰਦੇ ਕਿ ਅਸੀਂ ਕੋਈ ਜਗ੍ਹਾ ਨਾ ਛੱਡੀ ਤੇ ਅਸੀਂ ਬਹੁਤ ਪੈਸਾ ਵੀ ਖਰਚ ਕਰ ਚੁੱਕੇ ਸੀ। ਇੰਨਾ ਪੈਸਾ ਵੀ ਖਰਚ ਕਰ ਲਿਆ, ਕਿਤੇ ਕਿਸੇ ਨੇ ਜੇ 10 ਮੰਗਣਾ ਸੀ 10 ਦੇ ਦੇਣਾ, ਕਿਸੇ ਨੇ 5 ਮੰਗਣਾ ਤੇ ਅਸੀਂ 5 ਦੇ ਦੇਣਾ। ਕਹਿੰਦੇ ਵੀ ਪਰ ਸਾਡਾ ਕੋਈ ਵੀ ਪ੍ਰੋਬਲਮ, ਸਾਡਾ ਕੋਈ ਵੀ ਹੱਲ ਨਹੀਂ ਸੀ ਹੋਇਆ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਉਹ ਪਰਿਵਾਰ ਜਾਂਦਾ ਏ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਉਹ ਜੋ ਬਜ਼ੁਰਗ ਬਾਪੂ ਜੀ ਹੁੰਦੇ ਨੇ ਉਹਨਾਂ ਨੂੰ ਉਹਦੇ ਬਾਰੇ ਪਤਾ ਲੱਗਦਾ ਹੈ ਤੇ ਉਹ ਬਾਪੂ ਜੀ ਨੂੰ ਸਾਰੀ ਆਪਣੀ ਵਾਰਤਾ ਦੱਸਦੇ ਨੇ ਕਿ ਸਾਡੀ ਇਸ ਤਰ੍ਹਾਂ ਬੇਟੀ ਏ, ਉਹ ਠੀਕ ਨਹੀਂ ਰਹਿੰਦੀ ਗੀ, ਉਹਦੇ ਇਸ ਤਰ੍ਹਾਂ ਪ੍ਰੋਬਲਮ ਰਹਿੰਦੀ ਏ ਵੀ ਉਹ ਸਕੂਲ ਦੇ ਵਿੱਚ ਜਦੋਂ ਸਟੱਡੀ ਕਰਨ ਗਈ ਸੀ ਵੀ ਜਾਂ ਤਾਂ ਸਕੂਲ ਦੇ ਵਿੱਚ ਉਹਨੂੰ ਪ੍ਰੋਬਲਮ ਹੋਈ ਏ ਜਾਂ ਘਰ ਦੇ ਵਿੱਚੋਂ ਹੋਈ ਏ, ਵੀ ਸਾਨੂੰ ਕੁਛ ਵੀ ਪਤਾ ਨਹੀਂ ਲੱਗਿਆਗਾ, ਪਰ ਉਹ ਠੀਕ ਨਹੀਂ ਰਹਿੰਦੀ। ਅਸੀਂ ਬਹੁਤ ਸਿਆਣਿਆਂ ਦੇ ਕੋਲ ਵੀ ਗਏ ਆ, ਬਹੁਤ ਡਾਕਟਰਾਂ ਦੇ ਕੋਲ ਗਏ ਆ, ਡਾਕਟਰਾਂ ਨੇ ਕਿਹਾ ਵੀ ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਤੇ ਜਦੋਂ ਸਿਆਣਿਆਂ ਦੇ ਕੋਲ ਗਏ ਆ, ਉਹਨਾਂ ਨੇ ਵੀ ਸਾਰਾ ਆਪਣਾ ਕੰਮ ਜੋ ਵੀ ਸੀਗਾ ਉਹ ਸਭ ਕੀਤਾ, ਪਰ ਕੋਈ ਫਰਕ ਨਹੀਂ ਪਿਆ। ਇਹ ਤਾਂ ਖਾਲਸਾ ਜੀ ਉਹ ਜੋ ਬਜ਼ੁਰਗ ਬਾਪੂ ਜੀ ਸਨ, ਉਹਨਾਂ ਨੇ ਉਹ ਪਰਿਵਾਰ ਕਹਿੰਦੇ ਕਿ ਸਾਨੂੰ ਕਿਹਾ ਵੀ ਤੁਸੀਂ ਕਿਤੇ ਨਾ ਜਾਓ, ਤੁਸੀਂ ਗੁਰਦੁਆਰਾ ਸਾਹਿਬ ਆਇਆ ਕਰੋ ਰੋਜ਼, ਇੱਥੋਂ ਜਲ ਲੈ ਕੇ ਜਾਇਆ ਕਰੋ ਤੇ ਉਹ ਜਲ ਘਰ ਦੇ ਵਿੱਚ ਵੀ ਤੁਸੀਂ ਛਿਣਕਿਆ ਕਰੋ ਤੇ ਪਰਿਵਾਰ ਸਾਰਾ ਵੀ ਜਲ ਛਕਿਆ ਕਰੋ। ਤੇ ਤੁਸੀਂ ਇੱਕ ਕੰਮ ਜ਼ਰੂਰ ਕਰਿਆ ਕਰੋ, ਇੱਕ ਤਾਂ ਤੁਸੀਂ ਨਿਤਨੇਮ ਕਰਨਾ ਹੈ, ਰਹਿਰਾਸ ਸਾਹਿਬ ਕਰਨਾ ਹੈ, ਤੇ ਇੱਕ ਤੁਸੀਂ ਚੌਪਈ ਸਾਹਿਬ ਦਾ ਪਾਠ ਜਿੰਨਾ ਵੀ ਹੋ ਸਕਦਾ ਦਿਨ ਦੇ ਵਿੱਚ ਤੁਸੀਂ ਓਨਾ ਕਰਿਆ ਕਰੋ। ਜੇ ਕਰ ਨਹੀਂ ਸਕਦੇ ਤੇ ਚੌਪਈ ਸਾਹਿਬ ਦਾ ਪਾਠ ਤੁਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਜਾਂ ਟੀਵੀ ਦੇ ਵਿੱਚ ਤੁਸੀਂ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਹਿਣ ਦੇਣਾ। ਪਰ ਜੇ ਤੁਸੀਂ ਚੌਪਈ ਸਾਹਿਬ ਦਾ ਪਾਠ ਕਰਦੇ ਹੋ ਤੇ ਚੌਪਈ ਸਾਹਿਬ ਦਾ ਪਾਠ ਕਰਨ ਦੇ ਸਮੇਂ ਤੁਸੀਂ ਜਲ ਕੋਲ ਜ਼ਰੂਰ ਰੱਖਣਾ ਹੈ ਤੇ ਉਹ ਜਲ ਬਾਅਦ ਦੇ ਵਿੱਚ ਛਕ ਲੈਣਾ ਹੈ। ਪਰ ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਈ ਫਰਕ ਨਹੀਂ ਪੈਂਦਾਗਾ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਲੱਗਦਾ ਹੈ ਵੀ ਕੋਈ ਚੀਜ਼ ਹੈ, ਕੋਈ ਮਾੜੀ ਰੂਹ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜ਼ਰੂਰ ਜਗਾਇਆ ਕਰੋ। ਪਰ ਤੁਸੀਂ ਉਹ ਬਜ਼ੁਰਗ ਬਾਪੂ ਜੀ ਨੇ ਖਾਲਸਾ ਜੀ ਉਹਨਾਂ ਨੂੰ ਦੱਸਿਆ ਕਿ ਜਿਸ ਦਿਨ ਤੋਂ ਤੁਸੀਂ ਦੇਸੀ ਘਿਓ ਦੀ ਜੋਤ ਜਗਾਉਣੀ ਘਰ ਦੇ ਵਿੱਚ ਸ਼ੁਰੂ ਕਰ ਦਿਓਗੇ, ਤੁਹਾਡੇ ਘਰ ਦੇ ਆਪਣੇ ਆਪ ਜੋ ਕੰਮ ਉਲਟੇ ਸਿੱਧੇ ਹੋਏ ਨੇ ਉਹ ਆਪਣੇ ਆਪ ਸਹੀ ਹੋ ਜਾਣਗੇ। ਇਸੇ ਤਰ੍ਹਾਂ ਖਾਲਸਾ ਜੀ ਉਹ ਪਰਿਵਾਰ ਹੀ ਜੋ ਉਹ ਭੈਣ ਦੇ ਜੋ ਮਾਤਾ ਜੀ ਸੀ ਉਹਨਾਂ ਨੂੰ ਬਜ਼ੁਰਗ ਬਾਪੂ ਜੀ ਨੇ ਸਮਝਾਇਆ। ਉਹਨਾਂ ਨੇ ਦੂਸਰੇ ਦਿਨ ਤੋਂ ਮਾਤਾ ਜੀ ਸੀ ਜਿਹੜੇ ਉਹ ਭੈਣ ਦੇ, ਉਹਨਾਂ ਨੇ ਪਾਠ ਕਰਨਾ ਸ਼ੁਰੂ ਕੀਤਾ। ਉਹਨਾਂ ਨੂੰ ਜਦੋਂ ਵੀ ਸਮਾਂ ਮਿਲਣਾ ਉਦੋਂ ਹੀ ਉਹਨਾਂ ਨੇ ਚੌਪਈ ਸਾਹਿਬ ਦਾ ਪਾਠ ਕਰਨਾ। ਪਰ ਜਦੋਂ ਉਹਨਾਂ ਨੇ ਕੰਮਕਾਰ ਕਰਨੇ, ਉਹਨਾਂ ਦੇ ਨੇ ਘਰ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਲਗਾ ਕੇ ਰੱਖਣਾ, ਇਸ ਤਰ੍ਹਾਂ ਕਰਿਆ ਕਰਨਾ। ਤੇ ਜਦੋਂ ਉਹਨਾਂ ਨੇ ਜੋਤ ਜਗਾਉਣੀ, ਉਹ ਉਹਨਾਂ ਨੇ ਰਹਿਰਾਸ ਸਾਹਿਬ ਦੇ ਸਮੇਂ ਹਰ ਰੋਜ਼ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੀ, ਜੋਤ ਜਗਾ ਕੇ ਫਿਰ ਰਹਿਰਾਸ ਵੀ ਕਰਨੀ, ਚੌਪਈ ਸਾਹਿਬ ਦਾ ਪਾਠ ਵੀ ਕਰਨਾ। ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਅਸੀਂ 10-11 ਪਾਠ ਹੀ ਚੌਪਈ ਸਾਹਿਬ ਦੇ ਕਰਦੇ ਸੀ, ਪਰ ਫਿਰ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹ ਭੈਣ ਨੂੰ ਥੋੜ੍ਹਾ ਥੋੜ੍ਹਾ ਪਰਿਵਾਰ ਦੱਸਦਾ ਕਿ ਫਰਕ ਪੈਣ ਲੱਗਿਆ, ਉਹਨਾਂ ਨੇ ਚੌਪਈ ਸਾਹਿਬ ਦੀ ਬਾਣੀ ਦੇ ਜਾਪ ਵਧਾ ਦਿੱਤੇ। ਹੁਣ ਉਹ ਖਾਲਸਾ ਜੀ ਪਰਿਵਾਰ ਦੱਸਦਾ ਕਿ ਅਸੀਂ 101 ਪਾਠ ਹਰ ਰੋਜ਼ ਚੌਪਈ ਸਾਹਿਬ ਦੇ ਅਸੀਂ ਕਰਦੇ ਹੀ ਕਰਦੇ ਹਾਂ, ਤੇ ਜੋ ਪਾਠ ਅਸੀਂ ਕੰਮਕਾਰ ਕਰਨ ਵੇਲੇ ਅਸੀਂ ਕੋਲ ਲਗਾ ਕੇ ਰੱਖਦੇ ਹਾਂ ਤੇ ਤੁਰੇ ਫਿਰੇ ਕਰਦੇ ਹਾਂ, ਉਹ ਅਲੱਗ ਤੋਂ ਕਰਦੇ ਹਾਂ। ਤੇ ਸਾਡੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਵੀ ਹਰ ਰੋਜ਼ ਜਗਦੀ ਏ। ਉਹਨਾਂ ਦੀ ਜੋ ਬੇਟੀ ਸੀ ਖਾਲਸਾ ਜੀ, ਉਹ ਦੱਸਦੇ ਆ ਕਿ ਮੈਨੂੰ ਕਿਤੋਂ ਵੀ ਕੋਈ ਵੀ ਫਰਕ ਨਹੀਂ ਸੀ ਪੈਂਦਾ, ਮੇਰੇ ਪਰਿਵਾਰ ਦੇ ਨੇ ਕਿਤੇ ਵੀ ਕੋਈ ਇਲਾਜ ਕਰਵਾਉਣ ਤੋਂ ਵੀ ਨਹੀਂ ਸੀ ਛੱਡਿਆ ਵੀ ਹਾਂ ਵੀ ਇੱਥੋਂ ਕਰਵਾ ਲੈਂਦੇ ਹਾਂ ਉੱਥੋਂ, ਕੋਈ ਸਿਆਣਾ ਵੀ ਨਹੀਂ ਸੀ ਛੱਡਿਆ। ਪਰ ਉਹਦਾ ਦਿਨ ਪਰ ਦਿਨ ਦੁੱਖ ਵੱਧਦਾ ਜਾਂਦਾ ਸੀ, ਜਿਸ ਕਰਕੇ ਜਦੋਂ ਉਹਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਸੀ ਤੇ ਉਹਦਾ ਜਿਹੜਾ ਸਰੀਰ ਏ, ਸਰੀਰ ਤੋਂ ਉਹਨੂੰ ਵੀਕਨੈਸ ਵੀ ਆਉਂਦੀ ਸੀ, ਜਿਸ ਕਰਕੇ ਜਿਹੜਾ ਪਰਿਵਾਰ ਸੀ, ਜਿਹੜਾ ਮਾਤਾ ਪਿਤਾ ਸੀ, ਉਹ ਬਹੁਤ ਟੈਨਸ਼ਨ ਦੇ ਵਿੱਚ ਰਹਿੰਦੇ ਸੀ।
ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਤੇ ਚੌਪਈ ਸਾਹਿਬ ਦਾ ਪਾਠ ਕਰਨ ਦੇ ਲਈ ਦੇ ਨਾਲ ਤੇ ਦੇਸੀ ਘਿਓ ਦੀ ਘਰ ਦੇ ਵਿੱਚ ਜੋਤ ਜਗਾਉਣ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਹੋਈ ਕਿ ਜਿੱਥੇ ਉਹਨਾਂ ਨੂੰ ਸਾਰੇ ਡਾਕਟਰ ਵੀ ਕਹਿੰਦੇ ਸੀ ਕਿ ਠੀਕ, ਕੋਈ ਪ੍ਰੋਬਲਮ ਨਹੀਂ, ਤੁਸੀਂ ਇੱਕ ਟੈਨਸ਼ਨ ਲੈਂਦੇ ਹੋ, ਤੇ ਜੋ ਉਹਨਾਂ ਨੇ ਕੋਈ ਸਿਆਣਾ ਵੀ ਨਹੀਂ ਸੀ ਛੱਡਿਆ, ਕਿਉਂਕਿ ਉਹਦੇ ਦੇਖਣ ਤੋਂ ਹੀ ਪਤਾ ਲੱਗਦਾ ਸੀ ਖਾਲਸਾ ਜੀ ਵੀ ਉਹਨੂੰ ਕੋਈ ਨਾ ਕੋਈ ਕਿਸੇ ਨਾ ਕਿਸੇ ਚੀਜ਼ ਦੀ ਇਸ ਤਰ੍ਹਾਂ ਪ੍ਰੋਬਲਮ ਹੈਗੀ ਆ। ਕਈ ਵਾਰ ਆਪਾਂ ਨੂੰ ਕੀ ਹੁੰਦਾ ਹੈ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਆਪਾਂ ਵਹਿਮ 'ਚ ਪੈ ਜਾਂਦੇ ਆ, ਪਰ ਉਹਨੂੰ ਦੇਖਣ ਤੋਂ ਪਤਾ ਲੱਗਦਾ ਸੀ ਵੀ ਹਾਂਜੀ ਵੀ ਇਹਨੂੰ ਕੋਈ ਪ੍ਰੋਬਲਮ ਹੈ, ਜਦੋਂ ਆਪਾਂ ਉਸ ਨੂੰ ਦੇਖਦੇ ਸਾਂ, ਕਿਉਂਕਿ ਉਸ ਦਾ ਬਿਹੇਵੀਅਰ, ਉਸ ਦਾ ਜੋ ਵੀ ਆਪਣਾ ਸਿਸਟਮ ਸੀ, ਉਹ ਸਭ ਦੇਖ ਕੇ ਇਹੀ ਪਤਾ ਲੱਗਦਾ ਸੀ ਆਪਾਂ ਨੂੰ। ਖਾਲਸਾ ਜੀ, ਗੁਰਬਾਣੀ ਦੇ ਵਿੱਚ ਤਾਂ ਇੰਨੀ ਪਾਵਰ ਏ, ਇੰਨੀ ਸ਼ਕਤੀ ਏ, ਆਪਾਂ ਕਿਸੇ ਵੀ ਬਾਣੀ ਦਾ ਜਾਪ ਕਰੀਏ, ਹਰ ਇੱਕ ਗੁਰਬਾਣੀ ਦੀ, ਕੋਈ ਵੀ ਬਾਣੀ ਦਾ ਆਪਾਂ ਪਾਠ ਕਰਦੇ ਹਾਂ। ਆਪਾਂ ਇਹ ਹੁਣ ਜਿਵੇਂ ਗੱਲ ਕੀਤੀ ਕਿ ਚੌਪਈ ਸਾਹਿਬ ਦੀ ਬਾਣੀ ਦੇ ਜਾਪ ਨਾਲ ਉਹ ਭੈਣ ਦਾ ਵੀ ਦੁੱਖ ਏਡਾ ਵੱਡਾ ਕੱਟਿਆ ਗਿਆ। ਇਸੇ ਤਰ੍ਹਾਂ ਖਾਲਸਾ ਜੀ, ਗੁਰਬਾਣੀ ਸਾਰੀ ਹੀ ਸਤਿਕਾਰਯੋਗ ਏ। ਤੁਸੀਂ ਜੋ ਵੀ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਸ਼੍ਰੀ ਸੁਖਮਨੀ ਸਾਹਿਬ ਕਰਦੇ ਹੋ, ਸੁਖਮਨੀ ਸਾਹਿਬ ਦੀ ਬਾਣੀ ਸੁੱਖਾਂ ਦੀ ਮਣੀ। ਜੋ ਵੀ ਵੀਰ ਭੈਣ ਸੰਗਤਾਂ ਸੁਖਮਨੀ ਸਾਹਿਬ ਕਰਦੀਆਂ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਉਹਨਾਂ ਤੇ। ਤੇ ਜੇ ਕਿਸੇ ਵੀ ਵੀਰ ਭੈਣ ਨੂੰ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਤੁਸੀਂ ਚੌਪਈ ਸਾਹਿਬ ਦੇ ਪਾਠ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਆਪਾਂ ਨੂੰ ਆਸੇ-ਪਾਸੇ ਭਟਕਣ ਤੋਂ ਇਲਾਵਾ ਆਪਣੇ ਕੋਲ ਕੋਈ ਰਸਤਾ ਨਹੀਂ ਹੁੰਦਾਗਾ, ਪਰ ਆਪਣਾ ਗੁਰਬਾਣੀ ਨੂੰ ਛੱਡ ਕੇ, ਗੁਰਦੁਆਰਾ ਸਾਹਿਬ ਛੱਡ ਕੇ, ਆਪਣੇ ਗੁਰੂ ਨੂੰ ਛੱਡ ਕੇ ਗਲਤ ਰਸਤੇ ਤੇ ਚਲੇ ਜਾਂਦੇ ਹਾਂ, ਜਿਸ ਕਰਕੇ ਆਪਣੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਜਾਂਦੀਆਂ ਨੇ। ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਕਿਉਂ ਨਾ ਦੁੱਖ ਆ ਜਾਣ, ਤੁਸੀਂ ਆਪਣਾ ਗੁਰੂ ਕਦੇ ਨਹੀਂ ਛੱਡਣਾ। ਜਿਵੇਂ ਕਿ ਇਸ ਭੈਣ ਨੇ ਬਹੁਤ ਦੁੱਖ ਦੇਖੇ ਸੀ, ਪਰਿਵਾਰ ਨੇ ਕੋਈ ਜਗ੍ਹਾ ਵੀ ਨਹੀਂ ਸੀ ਛੱਡੀ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਹੀ ਉਹ ਭੈਣ ਦਾ ਸਾਰਾ ਕਾਰਜ ਸਿੱਧ ਹੋਇਆ ਸੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ ਤਾਂ ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।